ਵਾਹ ਜੀ ਵਾਹ, ਬਹੁਤ ਸੋਹਣਾ। ਉਹ ਕੇਲੇ ਓਏ, ਵਾਹ ਜੀ ਵਾਹ, ਲੰਗਰ ਕੇਲਿਆਂ ਦਾ।
ਭਰਾ ਬਾਬਿਆਂ ਦੀ ਵੀਡੀਓ ਬਣਾ।
ਨਾਨੀ ਆ ਗਿਆ ਲੱਡੂ ਦਾ ਪ੍ਰਸ਼ਾਦ ਲੈ ਕੇ।
ਹੈਂ?
ਕੁਛ ਨਹੀਂ,
ਮੈਂ ਬਣਾ ਲਾ ਦੇ।
ਮੈਂ ਚੇਤਾ ਕਰ ਲਿਆ ਵੀ ਖਾ ਵੀ ਸਾਰਾ ਕੁਝ ਆਏ ਆ ਤੇ ਵੀਡੀਓ ਨਹੀਂ ਬਣਾਈ।
ਹਾਂ, ਆਹੋ, ਹੁਣ ਬਣਾ ਲਾ ਜਾ ਕੇ ਸਮੋਸੇ ਰੱਖ ਕੇ ਜਾਵੇ।
ਆ ਵੀਰ ਸੇਵਾ ਕਰਨ ਦਿਆ, ਉਧਰੋਂ ਸੀਮਟ ਲਾਉਣ ਦਾ ਟਰਾਲੀ ਚੋਂ। ਬਈ ਮਿੱਤਰੋ, ਪਿੰਡ ਚਾਟੀਵਿੰਡ ਦੇ ਵਿੱਚ ਲੈਂਟਰ ਪੈਣ ਦਿਆ ਸੀ। ਇੱਧਰ ਆਪਣੇ ਨਾਨੀ ਖਲੋਤੇ ਆ, ਇੱਧਰ ਨਾਨੀ ਖਲੋਤੇ ਆ। ਜੁੱਤੀ ਲਾਉਣੀ ਪੈਣੀ ਤਸਮੇ ਵਾਲੀ ਏ। ਇੱਥੋਂ ਟੇਕ ਲੈਨੇ ਆ। ਘਰੋਂ ਇੰਨਾ ਕੋ ਖਾ ਵੀ ਆਏ ਆ ਤੇ ਤੂੰ ਵੀ ਨੀ ਚੇਤਾ ਕਰਾਇਆ ਵੀ ਵੀਡੀਓ ਬਣਾਉਣੀ। ਮੈਂ ਘਰੋਂ ਇੰਨਾ ਕੋ ਖਾ ਵੀ ਆਏ, ਇਹਨੇ ਵੀ ਨੀ ਚੇਤਾ ਕਰਾਇਆ ਵੀਡੀਓ ਬਣਾਉਣੀ ਆ।
ਬਣਾ ਲਈ ਨਾਨਕਿਆਂ ਦੀ, ਬਣਾ ਲੈਣੀ ਨਾ, ਬਣਾ ਲੈਣੀ ਨਾ ਨਾਨਕਿਆਂ ਦੀ ਫਿਰ।
ਹੈਂ? ਆਹੋ ਚੱਲ ਸ਼ਾਹ ਆ ਪਾ ਦਾਂਗੇ, ਆ ਪਾ ਦਾਂਗੇ ਨੈਟ ਤੇ। ਵਾਹਿਗੁਰੂ, ਅੰਦਰ ਤੇ ਆਪਾਂ ਜੋੜਾ ਲੈ ਕੇ ਨਹੀਂ ਜਾ ਸਕਦੇ।
ਭਰਾ ਬਾਬਿਆਂ ਦੀ ਵੀਡੀਓ ਬਣਾ।
ਇਹ ਸਾਰੇ ਮਹਾਂਪੁਰਖ ਬੈਠੇ ਹੋਏ ਆ ਜੀ ਤੇ ਇੱਧਰ ਨਾਨੀ।
ਮੱਥਾ ਟੇਕਣਾ ਅੰਦਰ।
ਟੇਕ ਆਓ।
ਆਹੋ, ਬਣਾ ਪੀ ਲਓ ਜਲ ਜੁਲ, ਪਰ ਚਾਹ ਪੀ ਗਏ ਤੁਸੀਂ।
ਆਹੋ ਬਈ ਮਿੱਤਰੋ, ਅਸੀਂ ਆਏ ਆ ਪਿੰਡ ਚਾਟੀਵਿੰਡ ਮੇਰੇ ਨਾਨਕੇ, ਤੇ ਸਮੋਸੇ ਵੀ ਖਾ ਲਏ, ਚਾਹ ਵੀ ਪੀ ਲਈ। ਇੰਨੇ ਵੀ ਨਹੀਂ ਦੱਸਿਆ ਵੀ ਤੂੰ ਵੀਡੀਓ ਬਣਾ ਲਾ। ਇਹ ਵੀ ਪੋਸਟ ਦੇ ਚੱਕਰਾਂ 'ਚ ਟੱਕਰਿਆ ਰਿਹਾ ਤੇ ਮੈਂ ਵੀ ਪੋਸਟ ਦੇ ਚੱਕਰਾਂ 'ਚ ਵੀ ਅਸੀਂ ਪੋਸਟ ਪਾ ਲਈਏ ਢਿੱਲੋਂ ਫਰੀਦ ਦੇ ਨਾਲ। ਢਿੱਲੋਂ ਫਰੀਦ ਨਾਲ ਫੋਟੋਆਂ ਖਿਚਾ ਕੇ ਆਏ ਆ, ਉਹੀ ਪੋਸਟਾਂ ਪਹੁੰਚ ਰਹੇ ਆ ਅਸੀਂ। ਇਹਨੇ ਵੀ ਨੀ ਚੇਤਾ ਕਰਾਇਆ ਮੋਰੇ ਨੇ, ਚੇਤਾ ਹੀ ਕਰਾ ਦਿੰਦਾ ਥੋੜਾ ਬਾਰਾ। ਤੇ ਇੱਧਰ ਪਿੰਡ ਚਾਟੀਵਿੰਡ ਦੇ ਵਿੱਚ ਪੈਣ ਦਿਆ ਲੈਂਟਰ, ਦਰਬਾਰ ਦਾ ਲੈਂਟਰ ਹੈ ਨਾ, ਦਰਬਾਰ ਹੀ ਆ ਤੇ ਤੁਹਾਡਾ ਤਕੜਾ ਹੈ ਦਰਬਾਰ ਆ ਇਹ। ਦਰਬਾਰ ਦਾ ਬਹੁਤ ਸ਼ਾਨਦਾਰ ਲੈਂਟਰ ਪੈਣ ਦਿਆ ਚਾਰੇ ਪਾਸੇ। ਵਾਹ ਜੀ ਵਾਹ, ਬੜਾ ਵੱਡਾ ਦਰਬਾਰ ਆ ਇਹ। ਰੌਣਕ ਦੇਖੋ ਤੁਸੀਂ ਯਾਰ, ਰੌਣਕ ਚੈੱਕ ਕਰੋ ਪਹਿਲਾਂ। ਹੂੰ ਕਿੱਡਾ ਸੋਹਣਾ ਪ੍ਰਬੰਧ ਕੀਤਾ, ਲੈਂਟਰ ਪੈਣ ਦਿਆ ਵਾ ਸਾਰੀ ਸੰਗਤ ਦੇ ਵਾਸਤੇ, ਛਬੀਲ, ਪਕੌੜੇ ਤੇ ਹੋਰ ਵੀ ਬਹੁਤ ਕੁਝ ਆ ਜੀ। ਕਹਿੰਦੇ ਇਹੋ ਜੀ ਵੀਡੀਓ ਬਣਾਈ ਹੋਵੇ ਤੇ ਇੱਕ ਇੰਟਰਨੈਟ ਤੇ ਯਾਦ ਰਹਿ ਜਾਂਦੀ ਆ। ਜੇਕਰ ਬੰਦਾ ਕੋਈ ਵੀਡੀਓ ਨਾ ਨਾ ਬਣਾਵੇ ਤੇ ਉਹ ਇੰਟਰਨੈਟ ਤੇ ਯਾਦ ਨਹੀਂ ਰਹਿੰਦੀ। ਤੇ ਅੱਜ ਅਸੀਂ ਨਾਨੀ ਦੇ ਘਰੋਂ ਪਕੌੜੇ ਵੀ ਖਾ ਲਏ, ਪਕੌੜੇ ਕਹਤਾ, ਸਮੋਸੇ ਵੀ ਖਾ ਲਏ ਤੇ ਕਈ ਕੋ ਖਾ ਲਿਆ, ਤੇ ਵੀਡੀਓ ਅਸੀਂ ਫੇਰ ਨਹੀਂ ਬਣਾਈ। ਨਾ ਅਸੀਂ ਕੋਈ ਕਮਰੇ ਦੀ ਵੀਡੀਓ ਬਣਾਈ ਤੇ ਤੂੰ ਫੋਟੋ ਖਿੱਚਣੀ ਸੀ ਉਹ ਵੀ ਨਹੀਂ ਰਹੀ ਤੇ ਮੇਰੀ ਵੀਡੀਓ ਵੀ ਨਹੀਂ ਬਣਾਈ। ਚੱਲ ਖੈਰ ਕੋਈ ਗੱਲ ਨਹੀਂ, ਫੇਰ ਕਿਸੇ ਵੇਲੇ ਆਵਾਂਗੇ, ਉਦੋਂ ਬਣਾਵਾਂਗੇ ਵਲੌਗ ਪਿੰਡ ਘਰ ਦਾ। ਤੇ ਇੱਧਰ ਤੁਸੀਂ ਰੌਣਕ ਪਹਿਲਾਂ ਚੈੱਕ ਕਰੋ ਯਾਰ, ਰੌਣਕ ਬਹੁਤ ਜ਼ਿਆਦੀ ਆ, ਇੰਨਾ ਜ਼ਿਆਦਾ ਖੁੱਲਾ ਥਾਂ ਵਾ। ਹੈਂ ਕੀ ਆ?
ਕੋਈ ਨਹੀਂ, ਕੀ ਬਣਾਉਣਾ ਹੁਣ? ਵੀਡੀਓ ਬਣ ਗਈ ਆ। ਉਧਰ ਉਧਰ ਵਿਖਾਉਣਾ ਮੈਂ।
ਚਲਾ ਡਗਲਾ ਮੈਂ ਨਾਨੀ ਨੂੰ ਆ ਲੈ ਦਈਏ, ਚਲਾ ਜੇ ਫਿਰ ਉਹਨੂੰ ਨਾਲ ਖੜਦੇ ਆ। ਨਹੀਂ ਆ ਨਾਨੀ ਮਾੜਾ ਆ ਹੈ ਕਿ ਨਹੀਂ? ਆਹੋ ਫਿਰ ਦੂਜੇ ਬੰਨੇ ਚੱਲਦੇ ਆ ਵੀ ਉਧਰਲੇ ਬੰਨੇ ਪਕੌੜੇ ਪਕਾੜੇ ਜਿੱਧਰ ਨਿਕਲਦਾ ਆ, ਤਿਆਰ ਹੁੰਦਾ ਆ।
ਹਾਂ, ਤੇ ਲਫਾਫਾ ਭਰਾ ਕੇ ਲਿਆਓ।
ਤੁਹਾਨੂੰ ਆ ਲੈ ਬਾਬਾ, ਹੋਰ ਨੀ ਕੋ ਭਰਾ ਕੇ ਲਿਆਉਣਾ। ਉਧਰ ਵੀ ਧਿਆਨ ਰੱਖੀ, ਵਾਪਸ ਵੀ ਜਾਣਾ ਈ। ਹੋਰ ਨਾ ਹੁੰਦਾ ਏ ਉਹਨੇ ਕੋ ਠੋਕੂ ਲਾ ਕੇ
ਕੋਈ ਨਹੀਂ, ਬੱਸਾਂ ਜਾਂਦੀਆਂ ਵਾਧੂ। ਇਹਨੂੰ ਵੀ ਚੱਕਰ, ਬੱਸਾਂ ਵਾਧੂ ਜਾਂਦੀਆਂ ਲੱਗ।
ਆਹ ਬੱਸਾਂ ਜਾਂਦੀਆਂ ਵਾ ਇਧਰ, ਮੈਨੂੰ ਮੇਰਾ ਨੁਕਸਾਨ ਕਰਦੇ ਤੂੰ।
ਲੈ ਕਿਰਾਇਆ ਮੈਂ ਟੁੱਟੇ ਪੈਸੇ ਲੈ ਤੇਰੇ ਕਿਰਾਇਆ ਮੈਂ।
ਆਹੋ ਨਾਨੀ ਆ ਗਿਆ ਲੱਡੂ ਦਾ ਪ੍ਰਸ਼ਾਦ ਲੈ ਕੇ।
ਹੈਂ,
ਕੋਈ ਨੀ,
ਮੈਂ ਭਰਾ ਲਾ ਦੇ।
ਮੈਂ ਚੇਤਾ ਕਰ ਲਿਆ ਵੀ ਖਾ ਵੀ ਸਾਰਾ ਕੁਝ ਆਏ ਆ ਤੇ ਵੀਡੀਓ ਨਹੀਂ ਬਣਾਈ।
ਆਹੋ, ਤੇ ਹੁਣ ਬਣਾ ਲਾ ਜਾ ਕੇ ਸਮੋਸੇ ਰੱਖ ਕੇ ਜਾਵੇ। ਹੁਣ ਕੀ ਛਕਣਾ ਛਕਣਾ
ਛਕਣਾ ਨਹੀਂ, ਛਕ ਲਿਆ ਬਸ। ਅਸੀਂ ਆਹ ਬਣਾ ਲਿਆਈਏ ਤੇ ਪਕੌੜੇ ਨਿਕਲਦੇ ਆ, ਮੁੜ ਕੇ ਅਸੀਂ ਚੱਲਦੇ ਆ।
ਬਣਾ ਲਿਓ। ਹੂੰ, ਜਾ ਬਣਾ ਲਿਓ। ਹਾਂ,
ਠੀਕ ਆ, ਤੁਸੀਂ ਸੇਵਾ ਕਰਨੀ ਆ? ਚਲੋ ਠੀਕ ਆ।
ਛਕਣਾ ਛਕ ਲੋ ਕੋ।
ਨਹੀਂ ਨਹੀਂ ਰੱਜੇ ਆ ਬਸ। ਉਹ ਨਾਨੀ ਨੇ ਖੂਬ ਸੇਵਾ ਕੀਤੀ ਮੇਰੀ ਤੇ
ਤੁਸੀਂ ਨਾ ਨਾਨੀ ਦੀ ਕਰਿਓ, ਨਾਨੀ ਤੁਹਾਡੀ ਕਰੇ।
ਨਾਨੀ ਨੇ ਖੂਬ ਸੇਵਾ ਕੀਤੀ ਆ, ਸਮੋਸੇ ਸਮਾਸੇ ਚਾਹ ਪਿਆਈ, ਸਮੋਸੇ ਖਵਾਏ ਆ। ਤੇ ਨਾਲੇ ਨਾਨੀ ਨੇ ਦੱਸਿਆ ਵੀ ਪਿੰਡ ਦੇ ਗੁਰਦੁਆਰੇ ਦਾ ਲੈਂਟਰ ਪੈਣ ਦਿਆ ਦਰਬਾਰ ਦਾ, ਤੇ ਵੀਡੀਓ ਬਣਾ ਲਓ। ਹੁਣ ਜਿਹੜਾ ਵਲੌਗ ਆ ਇਹ ਪੈ ਜੂ ਇੰਟਰਨੈਟ ਤੇ, ਤੇ ਪਿੰਡ ਚਾਟੀਵਿੰਡ ਦੇ ਵੀ ਇੱਕ ਯਾਦ ਨੈਟ ਤੇ ਪੈ ਜਾਣੀ ਆ ਵੀ ਕਿਸੇ ਟਾਈਮ ਨੂੰ ਸਾਡੇ ਗੁਰਦੁਆਰੇ ਦਾ ਲੈਂਟਰ ਪੈਣ ਦਿਆ ਸੀ।
ਅੱਛੇ ਸਵਾਦ ਲੱਗਦੇ।
ਆਹ ਦੂਰੋਂ ਪਕੌੜੇ ਕਿੰਨੇ ਸਵਾਦ ਲੱਗਦੇ ਓਏ।
ਲਾਗੇ ਜਾ ਕੇ ਖਾ ਕੇ ਵੇਖ, ਹੋਰ ਸਵਾਦ ਲੱਗੇ।
ਨਹੀਂ ਨਹੀਂ ਖਾਣੇ ਨਹੀਂ।
ਵਾਹ ਜੀ ਵਾਹ, ਬਹੁਤ ਸੋਹਣਾ ਪ੍ਰਬੰਧ
ਤੇਰਾ ਫਿੰਗਰ ਵੀ ਬਣਿਆ ਉਹਦੇ।
ਹੈ। ਓਏ, ਉਹਦੇ ਨਾਲ ਖਾਣਾ ਏ, ਖਾਣਾ ਹੀ। ਇੱਧਰ ਵੀਰ ਭਰਨ ਦਿਆ ਛੋਟੀ ਬਾਲਟੀ ਪਕੌੜਿਆਂ ਨਾਲ ਵਰਤਾਉਣ ਵਾਸਤੇ। ਇੱਧਰ ਕੜਾਈ ਦੇ ਵਿੱਚ ਤਾਜ਼ੇ ਤਾਜ਼ੇ ਆਹਾ ਹਾ ਸੰਗਤ ਦੇ ਵਾਸਤੇ। ਦੂਜੀ ਸਾਈਡ ਤੇ ਉਧਰ ਲੱਗੀ ਹੈ ਜੀ ਲੋ। ਉਧਰ ਆਪਾਂ ਹੁਣ ਖੈਰ ਨੇੜੇ ਕੀ ਜਾਣਾ ਤੇ ਬਾਕੀ ਖੈਰ ਕੋਈ ਗੱਲ ਨਹੀਂ, ਇੱਧਰ ਨਾਨੀ ਖਲੋਤੇ ਆ। ਤੇ ਬਾਕੀ ਬਹੁਤ ਸੋਹਣਾ ਗੁਰਦੁਆਰਾ ਵਾ, ਇੱਥੋਂ ਵੀ ਜੇ ਜਾਣੀਏ ਤੇ ਤੇ ਹੁਣ ਉਹ ਗਾੜੀ ਦਰਬਾਰ ਆ। ਫਿਲਹਾਲ ਅਸੀਂ ਪੂਰਾ ਦਰਬਾਰ ਨਹੀਂ ਸੀ ਵੇਖਿਆ, ਹੁਣ ਅਸੀਂ ਦਰਬਾਰ ਵੇਖ ਲਿਆ ਵਾ। ਇੱਕ ਵਾਰੀ ਤੁਹਾਨੂੰ ਲਾਗੇ ਜਾ ਕੇ ਦਿਖਾ ਦਿੰਨੇ ਆ ਵੀ ਕਿਵੇਂ ਦਾ ਵਾ, ਕਿਵੇਂ ਦਾ ਬਣਦਿਆ ਵਾ ਚਾਟੀਵਿੰਡ ਦਾ ਦਰਬਾਰ। ਹੁਣ ਇਹ ਫਿਰ ਅਸੀਂ ਵੇਖਦੇ ਆ ਤੇ ਉੱਥੇ ਲਾ ਕੇ ਜਾ ਕੇ ਤੁਹਾਨੂੰ ਕਲਿੱਪ ਦਿਖਾ ਦਿੰਨੇ ਆ। ਇਹ ਨਾਲ ਨਾਲ ਤੁਰਿਆ ਆਉਂਦਾ। ਬਾਕੀ ਖੈਰ ਕੋਈ ਗੱਲ ਨਹੀਂ। ਉਹ ਕੇਲੇ ਓਏ ਵਾਹ ਵਾਹ, ਲੰਗਰ ਕੇਲਿਆਂ ਦਾ ਆ।
ਲੰਗਰ ਹੀ ਹੈ
ਵਾਹ ਸ਼ਾਲ ਓਏ, ਕੇਲੇ ਖਾਈਏ ਯਾਰ।
ਓਏ ਭੋਗ ਲੱਗਣਾ ਹੈ।
ਹਲੇ ਤੇ ਲਿਆਂਦੇ ਹੋਣੇ ਤਾਜੇ ਤਾਜੇ ਉਹਨਾਂ ਨੇ। ਆਹ ਇਧਰ ਗੱਡੀ, ਕਿਹੜੀ ਗੱਡੀ ਵਿਸ਼ਾਲ ਹੈ?
ਇਹ ਪਾਣੀ ਵਾਲਾ ਟੈਂਕਰ ਹੈ।
ਪਾਣੀ ਵਾਲਾ ਟੈਂਕਰ। ਚਲਾ ਇੱਕ ਹੋਰ ਬਣਾ ਲਈਏ ਬਈ। ਇੱਧਰ ਮਿੱਤਰੋ ਦਰਬਾਰ ਦਾ ਦੋ ਤਿੰਨ ਮੰਜ਼ਲੀ ਜਿਹੜਾ ਦਰਬਾਰ ਦਾ ਲੈਂਟਰ ਪੈਣਾ ਆ। ਚੈੱਕ ਕਰੋ, ਚੈੱਕ ਪਹਿਲਾਂ। ਦੋ ਤਿੰਨ ਮੰਜ਼ਲੀ, ਡਬਲ ਟ੍ਰਿਪਲ ਬੇਸਮੈਂਟ, ਇੱਕ ਬੇਸਮੈਂਟ ਥੱਲੇ ਬਣੀ ਆ। ਉਹ ਦੇਖੋ, ਇੱਕ ਬੇਸਮੈਂਟ ਬਣੀ ਆ ਤੇ ਦੋ ਤਿੰਨ ਮੰਜ਼ਲੀ ਉੱਤੇ ਲੈਂਟਰ ਪੈਣਾ। ਉੱਧਰ ਪਰੇ ਸੇਵਾ ਚੱਲ ਰਹੀ ਆ। ਹੂੰ ਇੱਧਰ ਸੀਮੈਂਟ ਦਾ ਟਰਾਲਾ ਖਲੋਤਾ। ਕੋਈ ਇਹਨਾਂ ਕੋਲ ਪਤਾ ਨਹੀਂ ਕਿਉਂ ਡਿਆ ਪੈਂਦਾ, ਬੁੱਝਦਾ ਹੀ ਬੜੀ ਛੇਤੀ ਹੈ। ਇੱਧਰ ਆ ਵੀ ਸੀਮੈਂਟ ਦਾ ਟਰਾਲਾ ਆ, ਵੀਰ ਸੇਵਾ ਕਰਨ ਦਿਆ। ਉਧਰੋਂ ਸੀਮੈਂਟ ਲਾਉਣ ਦਾ ਟਰਾਲੀ ਚੋਂ, ਉਧਰ ਬੱਜਰੀ ਰੇਤਾ ਭਰ ਭਰ ਕੇ ਤੇ ਦਰਬਾਰ ਦੇ ਉੱਪਰ ਲੈ ਕੇ ਜਾਂਦਾ ਹੈ। ਸਾਰੀ
ਕਿਹੜਾ Dhillon Maluwaliya, Maluwaliya.
ਸਾਰੀ ਦਰਬਾਰ ਦੀ ਸੇਵਾ ਹੋ ਰਹੀ ਹੈ। ਇੱਧਰ ਸੀਮੈਂਟ ਸੀਮੈਂਟ ਦੀ ਟਰਾਲੀ ਆ ਜੀ, ਟਰੈਕਟਰ ਟਰਾਲਾ। ਸੋ ਸਾਰੇ ਵੀਰਾਂ ਨੇ ਵੀਡੀਓ ਤੁਸੀਂ ਵੇਖ ਲਈ ਆ ਪਿੰਡ ਚਾਟੀਵਿੰਡ ਦੀ, ਦਰਬਾਰ ਦਾ ਲੈਂਟਰ ਪੈਣ ਦਿਆ। ਇਹ ਇੱਕ ਯਾਦ ਬਣ ਜਾਣੀ, ਇੰਟਰਨੈਟ ਤੇ ਖੋਲ ਖੋਲ ਕੇ ਵੇਖਿਆ ਕਰਨਗੇ ਵੀ ਸਾਡੇ ਪਿੰਡ ਦੀ ਯਾਦ ਬਣੀ ਆ। ਤੇ ਖੈਰ ਬਾਕੀ ਕੋਈ ਗੱਲ ਨਹੀਂ, ਵੀਡੀਓ ਵਧੀਆ ਲੱਗੀ ਹੋਵੇ ਤੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਓ ਜੀ। ਓਕੇ ਜੀ, ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ, ਜਲਦੀ ਹਾਜ਼ਰ ਹੋਵਾਂਗੇ। ਸਤਿ ਸ੍ਰੀ ਅਕਾਲ।